ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੀਆਂ ਬਹੁਤ ਮਹੱਤਵਪੂਰਨ ਘਟਨਾਵਾਂ ਜਿਹੜੀਆਂ ਨੇ ਭਾਰਤੀ ਚੋਣ ਪ੍ਰਕਿਰਿਆ ਦੇ ਵਿੱਚ ਹੋਈਆਂ ਨੇ, ਜਿਸ ਦੇ ਬਾਰੇ ਚਰਚਾ ਕਰਨਾ ਬਹੁਤ ਜ਼ਰੂਰੀ ਹੈ, ਤਾਂ ਕਿ ਆਉਣ ਵਾਲੀਆਂ ਆਉਣ ਵਾਲੇ ਜਿਹੜੇ ਪੜਾਅ ਨੇ ਚੋਣਾਂ ਦੇ, ਉਹਨਾਂ ਦੇ ਵਿੱਚ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਲੋਕ ਆਪਣੀ ਇਮਾਨਦਾਰੀ ਨਾਲ ਚੰਗੀਆਂ ਚੰਗੀ ਤਰ੍ਹਾਂ ਵੋਟਾਂ ਪਾ ਸਕਣ। ਅੱਜ ਮਾਣਯੋਗ ਸੁਪਰੀਮ ਕੋਰਟ ਨੇ ਮਾਣਯੋਗ ਚੋਣ ਕਮਿਸ਼ਨ, ਭਾਰਤੀ ਚੋਣ ਕਮਿਸ਼ਨ ਨੂੰ ਨੋਟਿਸ ਭੇਜਿਆ ਹੈ। ਇੱਕ ਰਿਟ ਪਟੀਸ਼ਨ ਪਈ ਆ, ਜਿਸ ਦੇ ਵਿੱਚ ਮੰਗ ਕੀਤੀ ਗਈ ਕਿ ਦੇਸ਼ ਵਿੱਚ ਹੋ ਚੁੱਕੀਆਂ ਚੋਣਾਂ ਵਿੱਚ ਪਈਆਂ ਵੋਟਾਂ ਦੀ ਪ੍ਰਤੀਸ਼ਤ ਅਤੇ ਗਿਣਤੀ ਜਿਹੜੀ ਆ ਉਹ ਸਰਵਜਨਕ ਕੀਤੀ ਜਾਵੇ, ਪਰ ਚੋਣ ਕਮਿਸ਼ਨ ਨੇ ਅਜੇ ਤੱਕ ਉਹ ਅਜਿਹਾ ਨਹੀਂ ਕੀਤਾ। ਇਸ ਗੱਲ ਬਾਰੇ ਅਸੀਂ ਪਹਿਲੇ ਐਪੀਸੋਡ ਦੇ ਵਿੱਚ ਵੀ ਚਰਚਾ ਕਰ ਚੁੱਕੇ ਹਾਂ। ਅਦਾਲਤ ਨੇ ਇਹ ਗੱਲ ਕਹੀ ਹੈ ਕਿ ਇਹ ਅਜਿਹਾ ਨਾ ਕਰਨਾ ਭਾਰਤ ਵਿੱਚ ਲੋਕਤੰਤਰ ਦਾ ਘਾਣ ਹੈ, ਲੋਕਤੰਤਰ ਦੀ ਹੱਤਿਆ ਹੈ। ਤੇ ਮਾਨਯੋਗ ਅਦਾਲਤ ਨੇ ਇਸ ਗੱਲ ਨੂੰ ਬੜਾ ਸੀਰੀਅਸ ਲਿਆ ਹੈ। ਉਹਨਾਂ ਨੇ ਕਿਹਾ ਵੀ ਇਹ ਤੁਰੰਤ ਡਾਟਾ ਜਿਹੜਾ ਹੈ ਇਹ ਸਾਰਵਜਨਕ ਕੀਤਾ ਜਾਵੇ, ਨਹੀਂ ਤਾਂ ਅੱਜ ਸਾਰੀ ਰਾਤ ਅਦਾਲਤ ਚੱਲੇਗੀ, ਬੈਂਚ ਬੈਠਾ ਹੈ ਜੋ ਜਦ ਤੱਕ ਇਹ ਗੱਲ ਸਪਸ਼ਟ ਨਹੀਂ ਹੁੰਦੀ ਕਿ ਕਿੰਨੀਆਂ ਵੋਟਾਂ ਪਈਆਂ ਨੇ, ਉਹਨਾਂ ਦੇ ਬਾਰੇ ਡਾਟਾ ਨਹੀਂ ਆਉਂਦਾ, ਤਦ ਤੱਕ ਇਹ ਅਦਾਲਤ ਚੱਲ ਸਕਦੀ ਹੈ। ਇਸ ਦੇ ਵਿੱਚ ਇਹ ਵੀ ਚਰਚਾ ਕੀਤੀ ਗਈ ਕਿ ਜਿਹੜੀਆਂ ਜਿਹੜੇ ਈ ਵੀ ਐਮ ਦੀਆਂ ਮਸ਼ੀਨਾਂ ਨੇ, ਇਹਨਾਂ ਦੇ ਵਿੱਚ ਕੁਝ ਪਰਸੈਂਟ, ਛੇ ਪਰਸੈਂਟ ਦੇ ਲਾਗੇ ਫਾਲਤੂ ਦੀਆਂ ਵੋਟਾਂ ਐਡ ਕੀਤੀਆਂ ਗਈਆਂ ਨੇ। ਉਹ ਕਿਵੇਂ ਕੀਤੀਆਂ ਗਈਆਂ ਨੇ, ਉਹ ਕਿਹੜੀਆਂ ਨੇ? ਤੇ ਈ ਵੀ ਐਮ ਦੇ ਦੀ ਜਿਹੜੀ ਪੋਲਿੰਗ ਪ੍ਰਕਿਰਿਆ ਹੈ, ਉਹਦੇ ਤੇ ਵੀ ਸ਼ੰਕਾ ਜ਼ਾਹਰ ਕੀਤਾ ਹੈ। ਇਸ ਤੋਂ ਅਗਲੀ ਖਬਰ ਜਿਹੜੀ ਆ ਉਹ ਬੜੀ ਮਹੱਤਵਪੂਰਨ ਹੈ ਕਿ ਭਾਰਤੀ ਜਨਤਾ ਪਾਰਟੀ ਤੇ ਇਸ ਵੇਲੇ ਕੇਂਦਰ ਵਿੱਚ ਸੱਤਾ ਵਿੱਚ ਬੈਠੀ ਸਰਕਾਰ ਇਸ ਨਾਅਰੇ ਨਾਲ ਆਪਣੀਆਂ ਚੋਣਾਂ 'ਚ ਉਤਰੀ ਹੈ ਕਿ ਅਸੀਂ ਚਾਰ ਸੌ ਤੋਂ ਉੱਪਰ ਸੀਟਾਂ ਖੜਨੀਆਂ ਨੇ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਦ ਅੰਕੜੇ ਕੱਢੇ ਗਏ ਤਾਂ ਪਤਾ ਲੱਗਾ ਕਿ ਭਾਰਤੀ ਜਨਤਾ ਪਾਰਟੀ ਨੇ ਸਿਰਫ ਤਿੰਨ ਸੌ ਪੰਜਾਹ ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਜਿਹੜੇ ਆ ਖੜ੍ਹੇ ਕੀਤੇ ਨੇ, ਇਹ ਚਾਰ ਸੌ ਕਿਵੇਂ ਆ ਜਾਣਗੀਆਂ?
ਚਾਰ ਗੇੜਾਂ ਦੀ ਜਿਹੜੀ ਇਲੈਕਸ਼ਨ ਹੋ ਚੁੱਕੀ ਹੈ, ਉਸ ਦੇ ਵਿੱਚ ਤਕਰੀਬਨ ਸਾਰੀਆਂ ਸਾਰੀਆਂ ਸਟੇਟਾਂ ਦੇ ਵਿੱਚ ਵਿੱਚ ਜਿਹੜਾ ਐਨਡੀਏ ਦਾ ਦੀ ਭੂਮਿਕਾ ਹੈ, ਉਹ ਕੋਈ ਉਤਸ਼ਾਹਜਨਕ ਨਹੀਂ ਹੈ। ਤਕਰੀਬਨ ਜਿਹੜੀਆਂ ਨੇ, ਮਤਲਬ ਜੇ ਉਸ ਹਿਸਾਬ ਨਾਲ ਵੇਖਿਆ ਜਾਵੇ ਤੇ ਉੱਤਰੀ ਭਾਰਤ ਦੇ ਵਿੱਚ ਪੈਣ ਵਾਲੀਆਂ ਵੋਟਾਂ ਦਾ ਐਨਾਲਿਸਿਸ ਕੀਤਾ ਜਾਵੇ ਤਾਂ ਦੋ ਸੌ ਤੋਂ ਲੈ ਕੇ ਦੋ ਸੌ ਵੀਹ ਤੱਕ ਬੜੀ ਮੁਸ਼ਕਲ ਦੇ ਨਾਲ ਇਹ ਜਿਹੜੀਆਂ ਸੀਟਾਂ ਨੂੰ ਕਵਰ ਕੀਤਾ ਜਾਏਗਾ, ਕਿ ਕੀਤਾ ਕਰ ਸਕਦੀ ਹੈ ਭਾਜਪਾ ਜਨਤਾ ਪਾਰਟੀ ਤੇ ਉਹਨਾਂ ਦਾ ਅਲਾਇੰਸ ਜਿਹੜੇ ਨੇ ਐਨਡੀਏ ਜਿਹਨੂੰ ਕਹਿੰਦੇ ਨੇ। ਬਾਕੀ ਦੀਆਂ ਬਹੁਤ ਸਾਰੀਆਂ ਸੀਟਾਂ ਜਿਨ੍ਹਾਂ ਦੇ ਬਾਰੇ ਬੜਾ ਚਰਚਾ ਸੀ ਕਿ ਐਨਡੀਏ ਇੱਕ ਫਰਾਡ ਹੈ, ਐਨਡੀਏ ਗਰੁੱਪ ਕੋਈ ਇਮਾਨਦਾਰੀ ਨਾਲ ਕੰਮ ਨਹੀਂ ਕਰ ਰਹੇ, ਉਹਨਾਂ ਦੀ ਕਾਰਗੁਜ਼ਾਰੀ ਪਈਆਂ ਵੋਟਾਂ ਤੇ ਪੈਣ ਵਾਲੀਆਂ ਵੋਟਾਂ ਦੇ ਵਿੱਚ ਚੰਗੀ ਸਾਬਤ ਹੋਣ ਵਾਲੀ ਸਿੱਧ ਹੁੰਦੀ ਹੈ। ਇਸ ਦੇ ਵਿੱਚ ਇਹ ਆਮ ਵੇਖਣ ਵਿੱਚ ਆਇਆ ਹੈ ਕਿ ਜਿਹੜੀਆਂ ਸੀਟਾਂ ਨੇ ਹੁਣ ਜਿਵੇਂ ਯੂਪੀ ਦੇ ਵਿੱਚ ਅੱਸੀ ਦੇ ਕਰੀਬ ਸੀਟਾਂ ਨੇ, ਇਸੇ ਤਰੀਕੇ ਨਾਲ ਪੱਛਮੀ ਬੰਗਾਲ ਦੇ ਵਿੱਚ ਸੀਟਾਂ ਨੇ, ਦਿੱਲੀ ਦੇ ਵਿੱਚ ਜਿਹੜੀਆਂ ਸੱਤ ਸੀਟਾਂ ਨੇ, ਪੰਜਾਬ ਦੇ ਵਿੱਚ ਜਿਹੜੀਆਂ ਤੇਰਾਂ ਸੀਟਾਂ ਨੇ, ਇਸੇ ਤਰੀਕੇ ਨਾਲ ਜਿਹੜੀ ਹੈਗੀ ਆ, ਮੈਂ ਰੱਬ ਤੁਹਾਡਾ ਭਲਾ ਕਰੇ, ਹਰਿਆਣੇ ਦੀਆਂ ਜਿਹੜੀਆਂ ਸੀਟਾਂ ਨੇ ਦਸ, ਉਹਨਾਂ ਦੇ ਵਿੱਚ ਵੀ ਜਿਹੜਾ ਕੋਈ ਵਧੀਆ ਭੂਮਿਕਾ ਉੱਭਰਨ ਵਿੱਚ ਸਾਹਮਣੇ ਨਹੀਂ ਆ ਰਹੀ। ਰਾਜਸਥਾਨ ਜਿੱਥੇ ਕਿ ਇਹਨਾਂ ਦੀਆਂ ਕਾਫੀ ਸੀਟਾਂ ਸੀਗੀਆਂ ਭਾਜਪਾ ਦੀਆਂ, ਉਹਨਾਂ ਦੇ ਵਿੱਚ ਵੀ ਬਟਵਾਰਾ ਹੋਣ ਜਾ ਰਿਹਾ ਹੈ ਤੇ ਉੱਚ ਪੱਧਰ ਤੇ ਹੋ ਰਿਹਾ ਹੈ। ਇਸ ਤਰੀਕੇ ਨਾਲ ਜੇ ਸਰਵੇ ਕੀਤਾ ਜਾਵੇ, ਕੀਤਾ ਗਿਆ ਹੈ ਤੇ ਇੱਕ ਐਮਐਸ ਆਫਿਸ ਨਿਊਜ਼ ਚੈਨਲ ਹੈ ਜਿਸ ਦਾ ਸਰਵੇ ਹੈ ਅਤੇ ਹੋਰ ਸਾਰੀਆਂ ਏਜੰਸੀਆਂ ਜਿਹੜੀਆਂ ਨੇ ਸਰਵੇ ਕਰਨ ਵਾਸਤੇ ਲੱਗੀਆਂ ਹੋਈਆਂ ਨੇ, ਉਹਨਾਂ ਦਾ ਉਹਨਾਂ ਦੇ ਸਰਵੇ ਦਾ ਕਲੈਕਸ਼ਨ ਹੈ ਕਿ ਕਿ ਐਰਕੀ ਜਿਹੜੇ ਨਤੀਜੇ ਨੇ ਬੜੇ ਹੈਰਾਨੀਜਨਕ ਹੋਣਗੇ ਅਤੇ ਬੜੇ ਉਲਟ-ਪੁਲਟ ਹੋਣਗੇ, ਕਿਉਂਕਿ ਇਹਦੇ ਵਿੱਚ ਇਹ ਵੇਖਣ ਵਾਲੀ ਵੀ ਗੱਲ ਹੈ ਕਿ ਜਿਵੇਂ ਰਸ਼ੀਆ ਤੇ ਚੀਨ ਦਾ ਲਾਗੇ ਆਉਣਾ, ਅਮਰੀਕਾ ਦੇ ਖਿਲਾਫ ਬੋਲਣਾ, ਅਮਰੀਕਾ ਦਾ ਸਿੱਧੇ ਜਾਂ ਅਸਿੱਧੇ ਤੌਰ ਤੇ ਭਾਰਤੀ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਣਾ, ਕਿਉਂਕਿ ਇਹ ਨਿਸ਼ਚਿਤ ਕੀਤਾ ਜਾਂਦਾ ਹੈ ਕਿ ਜਿਹੜੀ ਭਾਰਤੀ ਚੋਣ ਪ੍ਰਕਿਰਿਆ ਹੈ ਉਹਦੇ ਤੇ ਜ਼ਿਆਦਾ ਪ੍ਰਭਾਵ ਅਮਰੀਕਾ ਦੀ ਏਜੰਸੀਆਂ ਦਾ ਪੈਂਦਾ ਹੈ।
ਜੇ ਭਾਰਤੀ ਪ੍ਰਧਾਨ ਮੰਤਰੀ ਦੂਸਰੇ ਦੇਸ਼ ਵਿੱਚ, ਅਮਰੀਕਾ ਵਰਗੇ ਦੇਸ਼ ਵਿੱਚ ਜਾ ਕੇ ਕਿਸੇ ਉਮੀਦਵਾਰ ਦੀ ਸਪੋਰਟ ਕਰਦੇ ਨੇ, ਸਟੇਜਾਂ ਤੇ ਬੋਲਦੇ ਨੇ, ਤਾਂ ਇਹ ਇਹ ਲਾਜ਼ਮੀ ਹੈ ਕਿ ਦੂਸਰੀਆਂ ਸਟੇਟਾਂ ਦੇ ਜਿਹੜੇ ਜਿਹੜੇ ਉਮੀ ਹੈਗੇ ਨੇ ਪ੍ਰਧਾਨ ਨੇ ਜਾਂ ਜਿਹੜੇ ਉਹਨਾਂ ਦੀਆਂ ਏਜੰਸੀਆਂ ਨੇ, ਉਹ ਭਾਰਤ ਦੇ ਵਿੱਚ ਵੀ ਦਖਲਅੰਦਾਜ਼ੀ ਕਰਦੀਆਂ ਹੋਣਗੀਆਂ। ਇਸ ਗੱਲ ਨੂੰ ਬਿਲਕੁਲ ਸਪਸ਼ਟ ਕਰ ਲੈਣਾ ਚਾਹੀਦਾ ਹੈ ਕਿ ਆਪਣੇ ਦੇਸ਼ ਨੂੰ, ਆਪਣੇ ਰਾਸ਼ਟਰ ਨੂੰ ਮਜ਼ਬੂਤ ਕਰਨ ਲਈ ਖਾਤਰ ਇੱਕ ਤੇ ਮੁੱਦਿਆਂ ਦੇ ਉੱਤੇ ਰਾਜਨੀਤੀ ਹੋਣੀ ਚਾਹੀਦੀ ਸੀ, ਜਿਹੜੀ ਕਿ ਬਿਲਕੁਲ ਨਹੀਂ ਹੋ ਰਹੀ। ਇਸ ਲੈਵਲ ਦੀਆਂ ਸਹੂਲਤਾਂ ਜੇ ਸਾਰੀਆਂ ਪਾਰਟੀਆਂ, ਸਾਰੀ ਸਿਆਸੀ ਪਾਰਟੀਆਂ ਦੇ ਮੈਨੀਫੈਸਟੋ ਪੜ੍ਹ ਲਿਓ, ਤਾਂ ਉਹਨਾਂ ਦੇ ਵਿੱਚੋਂ ਇਵੇਂ ਲੱਗਦਾ ਹੈ ਕਿ ਜਿਵੇਂ ਹਿੰਦੁਸਤਾਨ ਦੇ ਵਿੱਚ ਨੋਟਾਂ ਦਾ ਮੀਂਹ ਪੈਣ ਵਾਲਾ ਹੈ, ਕਿਉਂਕਿ ਜਿਹੜੀਆਂ ਜਿਹੜੇ ਸਰੋਤ ਨੇ ਆਮਦਨ ਦੇ ਆਮਦਨ ਦੇ ਸਰੋਤ, ਕੁਦਰਤੀ ਸਰੋਤ ਜਿਹੜੇ ਨੇ, ਉਹ ਇੰਨੀ ਤਗੜੀ ਆਸ ਨਹੀਂ ਬਣਾਉਂਦੇ ਕਿ ਕਿ ਸਰਕਾਰਾਂ ਇੰਨੀਆਂ ਮੁਫਤ ਦੀਆਂ ਸਹੂਲਤਾਂ ਤੇ ਇੰਨਾ ਵਿਕਾਸ ਕਰ ਸਕਣ। ਇਹਦੇ ਵਾਸਤੇ ਇੱਕ ਹਿੰਦੁਸਤਾਨ ਨੂੰ, ਖਾਸ ਕਰਕੇ ਦੂਜੀਆਂ ਸਟੇਟਾਂ ਨੂੰ ਕਰਜ਼ਿਆਂ ਦੀ ਮਾਰ ਝੱਲਣੀ ਪੈਂਦੀ ਹੈ। ਉਹ ਕਰਜ਼ੇ ਜਿਹੜੇ ਨੇ ਮੁੜ ਕੇ ਸਾਰੇ ਆਮ ਟੈਕਸ ਪੇਅਰ ਦੇ ਦੇ ਰਾਹੀਂ ਲੋਕਾਂ ਦੇ ਵਿੱਚੋਂ ਨਿਕਲਦੇ ਨੇ। ਇਸ ਗੱਲ ਨੂੰ ਬੜਾ ਵਿਚਾਰਨਾ ਚਾਹੀਦਾ, ਮੱਦੇਨਜ਼ਰ ਕਰਨਾ ਚਾਹੀਦਾ। ਸਰਕਾਰਾਂ ਬਣਾਉਣ ਲਈ ਰਾਸ਼ਟਰ ਨੂੰ ਵੇਚ ਦੇਣਾ, ਸਰਕਾਰਾਂ ਬਣਾਉਣ ਲਈ ਰਾਸ਼ਟਰ ਨੂੰ ਦਾਅ 'ਤੇ ਲਾ ਦੇਣਾ ਕੋਈ ਐਡੀ ਚੰਗੀ ਸਿਆਣਪ ਨਹੀਂ ਹੈ। ਜੇ ਰਾਸ਼ਟਰ ਹੈ ਤਾਂ ਅਸੀਂ ਲੋਕ ਵੀ ਹਾਂ, ਰਾਸ਼ਟਰ ਹੈ ਸਾਡੇ ਅਧਿਕਾਰ ਵੀ ਨੇ, ਸਾਡਾ ਸਨਮਾਨ ਵੀ ਹੈ। ਜੇ ਰਾਸ਼ਟਰ ਹੈ ਤਾਂ ਸਾਡੀਆਂ ਸਹੂਲਤਾਂ ਵੀ ਬਣੀਆਂ ਰਹਿਣਗੀਆਂ। ਜੇ ਰਾਸ਼ਟਰ ਹੈ ਤਾਂ ਅਸੀਂ ਆਪਣੀ ਰੁੱਖੀ ਸੁੱਖੀ ਖਾ ਕੇ ਵੀ ਰਾਸ਼ਟਰ ਦਾ ਨਿਰਮਾਣ ਕਰ ਸਕਦੇ ਹਾਂ। ਮਿਹਨਤ ਕਰਨ ਵੱਲ ਧਿਆਨ ਦੇਣਾ ਚਾਹੀਦਾ ਹੈ, ਇੰਡਸਟਰੀ ਵਧਾਉਣ ਵੱਲ ਧਿਆਨ ਦੇਣਾ ਚਾਹੀਦਾ ਹੈ। ਬਾਹਰ ਤੋਂ ਆਉਣ ਵਾਲੇ ਜਿਹੜੇ ਜਿਹੜੀਆਂ ਚੀਜ਼ਾਂ ਨੇ, ਜਿਵੇਂ ਕਾਰਾਂ ਦੀ ਬੜੀ ਖਰੀਦੋ ਫਰੋਖਤ ਇੱਥੇ ਹੋ ਰਹੀ ਹੈ, ਟਰੈਕਟਰ ਬਾਹਰੋਂ ਬਣ ਕੇ ਆ ਰਹੇ ਨੇ, ਕਾਰਾਂ ਬਣ ਕੇ ਆ ਰਹੀਆਂ ਨੇ, ਇੱਥੋਂ ਤੱਕ ਕਿ ਬੱਚਿਆਂ ਦੇ ਜਿਹੜੇ ਖਿਡੌਣੇ ਨੇ ਉਹ ਆ ਰਹੇ ਨੇ, ਇੱਥੋਂ ਤੱਕ ਧਾਰਮਿਕ ਜਿਹੜੇ ਚਿੰਨ੍ਹ ਨੇ ਉਹ ਵੀ ਜਿਹੜੇ ਨੇ ਵਿਦੇਸ਼ਾਂ ਦੇ ਵਿੱਚ ਮੈਨੂਪਲੇਟ ਕਰਕੇ ਬਣਾਏ ਜਾ ਰਹੇ ਨੇ। ਉਹਨਾਂ ਤੋਂ ਅਸੀਂ ਖਰੀਦ ਕੇ ਤੇ ਉਹਨਾਂ ਨੂੰ ਦੁਬਾਰਾ ਲੋਕਾਂ ਦੇ ਵਿੱਚ ਮਹਿੰਗੇ ਭਾਅ 'ਤੇ ਵੇਚਦੇ ਹਾਂ। ਬਾਹਰ ਦੀਆਂ ਸਟੇਟਾਂ ਨੂੰ ਅਸੀਂ ਉਹਨਾਂ ਦਾ ਉਹਨਾਂ ਦੀ ਇੰਡਸਟਰੀ ਨੂੰ ਪ੍ਰਫੁੱਲਤ ਕਰ ਰਹੇ ਹਾਂ ਤੇ ਆਪਣੇ ਦੇਸ਼ ਦੇ ਵਿੱਚ ਇੰਡਸਟਰੀ ਦਾ ਸੱਤਿਆਨਾਸ਼ ਕੀਤਾ ਜਾ ਰਿਹਾ ਹੈ। ਹਰ ਘਰ ਦੇ ਵਿੱਚ ਇੰਡਸਟਰੀ ਹੋਣੀ ਚਾਹੀਦੀ ਹੈ, ਹਰ ਘਰ ਦੇ ਵਿੱਚ ਰੁਜ਼ਗਾਰ ਹੋਣਾ ਚਾਹੀਦਾ ਹੈ। ਮੁਫਤ ਦੀ ਸਹੂਲਤ ਸਿਰਫ ਉਹ ਹੋਣੀ ਚਾਹੀਦੀ ਹੈ ਜਿਹੜੀ ਦੇਸ਼ ਦੇ ਹਿੱਤ ਵਿੱਚ ਹੋਵੇ, ਲੋਕਾਂ ਨੂੰ ਕਰਜ਼ਿਆਂ ਥੱਲੇ ਨਾ ਨੱਪੇ। ਮਹਿੰਗਾਈ ਦਾ ਮੁੱਦਾ ਹੈ, ਜਿਹੜਾ ਸਿਲੰਡਰ ਤਿੰਨ ਸੌ ਚਾਰ ਸੌ ਰੁਪਏ ਦੇ ਉੱਤੇ ਸਰਕਾਰਾਂ ਰੌਲਾ ਪਾਉਂਦੀਆਂ ਰਹੀਆਂ ਸੀ, ਉਹੀ ਸਰਕਾਰਾਂ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਰੁਪਏ ਤੱਕ ਲੈ ਗਈਆਂ ਨੇ। ਅਗਰ ਉਹਨਾਂ ਸਹੂਲਤਾਂ, ਮੁਫਤ ਦੀਆਂ ਸਹੂਲਤਾਂ ਨਾਲੋਂ ਇਹ ਸਿਲੰਡਰ, ਪੈਟਰੋਲ, ਡੀਜ਼ਲ, ਖਾਣ ਪੀਣ ਵਾਲੀਆਂ ਚੀਜ਼ਾਂ, ਲੂਣ ਤੱਕ ਤੇ ਮਹਿੰਗਾ ਮਹਿੰਗਾ ਕਰਤਾ ਗਿਆ। ਇਹਨਾਂ ਇਹਨਾਂ ਨੂੰ ਸਸਤਾ ਕਰਨ ਵਾਸਤੇ ਸਾਨੂੰ ਆਪਣਾ ਜਿਹੜਾ ਸਰਮਾਇਆ ਹੈ, ਆਪਣੀ ਅਰਥ ਵਿਵਸਥਾ ਹੈ, ਉਹਨੂੰ ਵਰਤਣਾ ਚਾਹੀਦਾ ਹੈ। ਫਾਲਤੂ ਦੀਆਂ ਲੋੜਾਂ ਜਿਹੜੀਆਂ ਨੇ ਉਹਨਾਂ ਨੂੰ ਘਟਾਉਣਾ ਚਾਹੀਦਾ ਅਤੇ ਬਹੁਤੀ ਸਾਰੀ ਜਿਹੜੀ ਉਪਜ ਆ, ਭਾਰਤ ਦੀ ਉਪਜ ਬਾਹਰ ਦੇ ਮੁਲਕਾਂ 'ਚ ਵਿਕੇ ਤੇ ਸ਼ਾਨ ਵਾਲੀ ਗੱਲ ਹੈ। ਭਾਰਤ ਦੀ ਬਹੁਤ ਸਾਰੀ ਉਪਜ ਜਿਹੜੀ ਆ, ਖਾਸ ਕਰਕੇ ਖੇਤੀ ਤੇ ਫਰੂਟ ਦੇ ਨਾਲ ਸੰਬੰਧਿਤ ਜਿਹੜੀ ਆ, ਉਹਨੂੰ ਬਾਹਰ ਦੀਆਂ ਬਾਹਰ ਦੇ ਜਿਹੜੇ ਲੋਕ ਨੇ, ਬਾਹਰ ਦੀਆਂ ਸਰਕਾਰਾਂ ਨੇ, ਉਹ ਸਵੀਕਾਰ ਨਹੀਂ ਕਰਦੀਆਂ। ਉਹਨਾਂ ਦੇ ਇਹਨਾਂ ਦੇ ਵਿੱਚ ਜ਼ਹਿਰ ਬਹੁਤ ਹੈ। ਇੱਥੋਂ ਤੱਕ ਕਿ ਪੰਜਾਬ ਵਰਗੀ ਸਟੇਟ ਦੇ ਲੋਕ ਵੀ ਰਾਜਸਥਾਨ, ਮਹਾਰਾਸ਼ਟਰਾ, ਐਮ ਪੀ ਦੀ ਬੀਜੀ ਹੋਈ ਕਣਕ ਨੂੰ ਮਹੱਤਤਾ ਦਿੰਦੇ ਨੇ ਕਿ ਉਹਨਾਂ ਦੇ ਵਿੱਚ ਜਿਹੜਾ ਜ਼ਹਿਰ ਘੱਟ ਹੈ। ਤੇ ਜੇ ਉਹਨਾਂ ਦੇ ਵਿੱਚ ਜ਼ਹਿਰ ਘੱਟ ਹੈ ਤਾਂ ਉਹੋ ਜਿਹੀ ਜਿਹੜੀ ਫਸਲ ਹੈ ਅਸੀਂ ਵੀ ਬੀਜ ਸਕਦੇ ਹਾਂ। ਜਿਹੜੇ ਜ਼ਿਮੀਂਦਾਰ ਨੇ, ਜਿਨ੍ਹਾਂ ਜਿਨ੍ਹਾਂ ਦੇ ਕੋਲ ਖੇਤ ਨੇ, ਖੇਤਾਂ ਦੇ ਵਿੱਚ ਬਾਗ ਲਾਏ ਨੇ, ਆਪਣੀ ਖੇਤੀਬਾੜੀ ਕਰ ਰਹੇ ਨੇ, ਉਹਨਾਂ ਨੂੰ ਆਪਣੀ ਆਪਣੀਆਂ ਸਹਿਕਾਰੀ ਸਭਾਵਾਂ ਦੇ ਨਾਲ ਸੰਬੰਧ ਕਰਕੇ ਆਪਣੇ ਸਰੋਤਾਂ ਨੂੰ ਸਾਂਝੇ ਤੌਰ 'ਤੇ ਵਰਤਣਾ ਚਾਹੀਦਾ। ਇਸ ਕਰਕੇ ਆਉਣ ਵਾਲੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਮਾਨਦਾਰ ਹੋ ਕੇ ਵੋਟਾਂ ਪਾਓ। ਪੰਜਾਬ ਦਾ ਜਿਹੜਾ ਸਰਵੇ ਆ ਰਿਹਾ ਹੈ, ਪੰਜਾਬ ਦਾ ਸਰਵੇ ਬੜਾ ਹੋਰ ਕਿਸਮ ਦਾ ਹੋਏਗਾ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਦੀਆਂ ਦੀਆਂ ਸੀਟਾਂ ਦੇ ਵਿੱਚੋਂ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ ਦੋ ਉਮੀਦਵਾਰ ਜਾਂ ਤਿੰਨ ਉਮੀਦਵਾਰ ਵੀਹ ਸੀਟਾਂ ਕੱਢ ਸਕਦੇ ਨੇ। ਇਸ ਕਰਕੇ ਆਪਣੀ ਸੋਚ ਨੂੰ ਬਦਲਣ ਦੀ ਲੋੜ ਹੈ। ਸਿਸਟਮ ਨੂੰ ਬਦਲਣ ਵਾਸਤੇ ਤੁਹਾਨੂੰ ਚੋਣ ਪ੍ਰਕਿਰਿਆ ਨੂੰ ਆਪਣਾ ਇੱਕ ਸਾਧਨ ਬਣਾਉਣ ਦੀ ਲੋੜ ਹੈ। ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਆਪ ਤੋਂ ਮਾਫੀ ਮੰਗਦਾ। ਕੱਲ੍ਹ ਦੇ ਐਪੀਸੋਡ ਵਿੱਚ ਫਿਰ ਮਿਲਾਂਗੇ। ਜੇ ਐਪੀਸੋਡ ਚੰਗੇ ਲੱਗਦੇ ਹੋਣ ਤਾਂ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਜ਼ਰੂਰ ਕਰਿਆ ਕਰੋ। ਕਮੈਂਟਸ ਕਰੋ, ਆਪਣੇ ਵਿਚਾਰ ਦਿਓ, ਤਾਂ ਕਿ ਜਿਹੜੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਭਾਰਤ ਦੀ ਸਥਿਤੀ ਬਣਦੀ ਜਾ ਰਹੀ ਹੈ, ਉਹਨੂੰ ਬਚਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।